ਹਾਂਜੀ, ਅੱਜ ਲਿਆਇਆ ਨੁਕਰਾ ਵਛੇਰਾ। ਜਿਹੜੇ ਨੁਕਰਾ ਵਛੇਰਾ ਭਾਲਦੇ ਸੀ, ਜਾਇਜ਼ ਰੇਟ ਦਾ, ਹਜ਼ਾਰਾਂ 'ਚ ਮੁੱਲ ਆ। ਵੀਡੀਓ ਦੇ ਆਪਾਂ ਸ਼ੁਰੂ 'ਚ ਹੀ ਦੱਸਤਾ ਤੁਹਾਨੂੰ, ਮੁੱਲ ਵੀ ਦੱਸਤਾ ਵੀ ਹਜ਼ਾਰਾਂ 'ਚ ਹੀ ਆ ਮੁੱਲ, ਲੱਖੋਂ ਥੱਲੇ ਆ। ਸੋ ਆਜੋ ਦਿੰਦੇ ਆ ਡਿਟੇਲ ਇਹਦੀ ਸਾਰੀ। ਸਵਾਗਤ ਹੈ ਦੋਸਤੋ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਇਹ ਵੀਡੀਓ ਫੇਸਬੁੱਕ ਪੇਜ ਦੇ ਰਾਹੀਂ ਦੇਖ ਰਹੇ ਆ, ਉਹਨਾਂ ਨੂੰ ਵੀ ਜੀ ਆਇਆਂ ਨੂੰ ਸਵਾਗਤ ਹੈ ਦੋਸਤੋ। ਉਮੀਦ ਆ ਸਾਰੇ ਭਰਾ ਤੰਦਰੁਸਤ ਹੋਣ। ਤੇ ਅੱਜ ਇੱਕ ਨਵੀਂ ਸਵੇਰ, ਨਵੇਂ ਜਾਨਵਰ ਦੀ ਵੀਡੀਓ ਨਾਲ ਫੇਰ ਹਾਜ਼ਰ ਹੋਏ ਆ ਤੁਹਾਡੇ ਸਾਹਮਣੇ। ਤੇ ਅੱਜ ਦੋਸਤੋ ਆਪਾਂ ਨੁਕਰਾ ਲਿਆਏ ਆ ਵਛੇਰਾ। ਹੱਡ ਪੈਰ ਬਹੁਤ ਮਜ਼ਬੂਤ ਆ, ਲਵੀ ਜੀ ਉਮਰ ਦਾ, ਦਸ ਦਸ ਮਹੀਨੇ ਉਮਰ ਹੋਈ ਆ, ਤੇ ਪਰ ਜਿਹੜਾ ਹੱਡ ਗੋਡਾ ਬਹੁਤ ਮਜ਼ਬੂਤ ਆ। ਸਿਵਕਾ ਵੀ ਮੰਨ ਲਓ ਨਾ ਮਾਤਰ ਹੀ ਆ, ਸਿਰਫ ਕੰਨਾਂ 'ਚ ਹੈਗਾ ਇੱਕ ਪਰਸੈਂਟ, ਇੱਕ ਦੋ ਪਰਸੈਂਟ ਆਪਾਂ ਕਹਿ ਸਕਦੇ, ਪਰ ਪਿੰਡੇ 'ਤੇ ਕੋਈ ਫੁਲਕਾਰੀ ਨਹੀਂ ਤੇ ਮਜ਼ਬੂਤੀ ਮਜ਼ਬਾਤੀ ਬਹੁਤ ਆ। ਤੇ ਮੰਨ ਲਓ ਅੱਜ ਦੀ ਇਹ ਵੀਡੀਓ ਉਹਨਾਂ ਲਈ ਹੈ ਜਿਨ੍ਹਾਂ ਨੇ ਜਾਂ ਤਾਂ ਨੁਕਰਾ ਘੋੜਾ ਘਰੇ ਬਣਾਉਣਾ, ਜਾਂ ਸਵਾਰੀ ਵਾਸਤੇ ਲੈਣਾ, ਤੇ ਜਾਂ ਫਿਰ ਕਿਸੇ ਟੂਰਨਾਮੈਂਟ 'ਤੇ ਦੇਣਾ, ਜਾਂ ਆਪਦੀ ਸਰਧਾ ਅਨੁਸਾਰ ਗੁਰਦੁਆਰੇ 'ਚ ਚੜਾਉਣਾ। ਸੋ ਮੈਨੂੰ ਇੱਦਾਂ ਦੇ ਫੋਨ ਆਉਂਦੇ, ਤਾਂ ਮੈਂ ਇਹ ਡਿਮਾਂਡ ਤੁਹਾਡੇ ਸਾਹਮਣੇ ਦੱਸੀ ਵੀ ਜਿਨ੍ਹਾਂ ਦੇ ਮੈਨੂੰ ਫੋਨ ਆਏ ਸੀ, ਹੁਣ ਸਾਰੇ ਫੋਨ ਦਾ ਨੰਬਰ ਨਹੀਂ ਯਾਦ ਰੱਖੇ ਜਾਂਦੇ ਵੀ ਕਿਹੜੇ ਭਰਾ ਦਾ ਫੋਨ ਆਇਆ ਸੀ, ਤਾਂ ਮੈਂ ਇਹ ਵੀਡੀਓ ਰਾਹੀਂ ਬੋਲਤਾ ਵੀ ਜਿਹਨੇ ਟੂਰਨਾਮੈਂਟ ਵਾਲੇ ਭਰਾਵਾਂ ਦੇ ਵੀ ਫੋਨ ਆਏ ਸੀ ਵੀ ਨੁਕਰਾ ਵਛੇਰਾ ਚਾਹੀਦਾ, ਦੂਜੇ ਨੰਬਰ 'ਤੇ ਚੜਾਉਣ ਵਾਲਿਆਂ ਦੇ ਵੀ ਆਏ ਸੀ, ਜਾਂ ਘਰੇ ਮਜ਼ਬੂਤੀ ਵਾਲਾ ਘੋੜਾ ਪਾਲਣ ਦੇ ਚਾਹਵਾਨ ਵੀਰਾਂ ਦੇ ਵੀ ਫੋਨ ਆਏ ਸੀ। ਸੋ ਜਿੱਦਾਂ ਦੀ ਤੁਹਾਡੀ ਡਿਮਾਂਡ ਹੋਈ, ਜੇ ਉੱਦਾਂ ਦੀ ਬੱਚੇ 'ਚ ਪੂਰੀ ਹੁੰਦੀ ਹੋਈ ਤਾਂ ਲਾਸਟ 'ਤੇ ਆਪਾਂ ਨੰਬਰ ਦੇ ਦੇਣਾ, ਫੋਨ ਲਾ ਲਿਓ। ਤੇ ਬਾਕੀ ਰੇਟ ਦਾ ਜਿਹੜਾ ਆਈਡੀਆ ਆਪਾਂ ਵੀਡੀਓ ਦੇ ਸ਼ੁਰੂਆਤ ਵਿੱਚ ਹੀ ਦੱਸਤਾ ਵੀ ਇੰਨੇ ਕੁ ਰੇਂਜ ਦਾ। ਸੋ ਜਿਹਦੇ ਰੇਂਜ ਵੀ ਪਰਤੇ 'ਚ ਆਉਂਦੀ ਹੋਈ ਤੇ ਬੱਚਾ ਵੀ ਪਸੰਦ ਆਉਂਦਾ ਹੋਇਆ ਤਾਂ ਲਾਸਟ 'ਤੇ ਨੰਬਰ ਦਿੱਤੇ ਹੋਣਗੇ, ਫੋਨ ਲਾ ਲਿਓ। ਤੇ ਬੇਨਤੀ ਆਪਣੀ ਉਹੀ ਪੁਰਾਣੀ ਆ ਵੀ ਜਿਹੜੇ ਭਰਾ ਆਪਣੇ ਚੈਨਲ 'ਤੇ ਨਵੇਂ ਜੁੜੇ ਆ, ਉਹ ਚੈਨਲ ਸਬਸਕ੍ਰਾਈਬ ਕਰ ਲੈਣ, ਚਲਦੀ ਚਲਦੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦੇਣ, ਤਾਂ ਜੋ ਸਾਡਾ ਵੀ ਹੌਸਲਾ ਬਣਿਆ ਰਹੇ, ਤੁਹਾਡੇ ਲਈ ਚੰਗੇ ਤੋਂ ਚੰਗਾ ਜਾਨਵਰ ਰੋਜ਼ ਆਪਣੇ ਚੈਨਲ 'ਤੇ ਆਉਂਦਾ ਰਹੇ। ਤੇ ਨੋਟੀਫਿਕੇਸ਼ਨ ਬੈੱਲ ਦਾ ਜਿਹੜਾ ਔਨ ਕਰ ਲਿਓ ਤਾਂ ਜੋ ਅਪਡੇਟ ਤੁਹਾਨੂੰ ਮਿਲਦੀ ਰਹੇ, ਨਹੀਂ ਤਾਂ ਆਮ ਹੀ ਭਰਾਵਾਂ ਦੇ ਲਾਂਭਾ ਹੁੰਦਾ ਬਾਈ, ਜਦੋਂ ਨੂੰ ਸਾਡੇ ਕੋਲ ਵੀਡੀਓ ਆਉਂਦੀ ਹੈ ਜਾਨਵਰ ਸੇਲ ਹੋ ਜਾਂਦਾ। ਤੇ ਅੱਜ ਦੋਸਤੋ ਵੱਧਦੇ ਹਾਂ ਇਸ ਵੀਡੀਓ ਵੱਲ। ਜਿਵੇਂ ਮੈਂ ਉਮਰ ਦੱਸੀ ਹੈ ਬੱਚੇ ਦੀ, ਦਸ ਕੁ ਮਹੀਨੇ ਹੋਈ ਹੈ ਜੀ ਉਮਰ ਆ ਬੱਚੇ ਦੀ, ਤੇ ਨੁਕਰਾ ਵਛੇਰਾ, ਸਿਰਫ ਕੰਨਾਂ 'ਚ ਫੁਲਕਾਰੀ ਆ, ਪਿੰਡਾ ਪੂਰਾ ਸਾਫ਼ ਆ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਸੁੰਬਾਂ ਤੋਂ ਹੀ ਗੱਲ ਕਰਦੇ ਹਾਂ, ਹੱਡ ਗੋਡਾ ਜਿਹੜਾ ਬੱਚੇ ਦਾ ਬਹੁਤ ਮਜ਼ਬੂਤੀ ਵਾਲਾ, ਖੁੱਲੀ ਹੱਡ ਗੋਡੇ ਦਾ। ਤੇ ਨੁਕਰੀ ਮਾਂ ਸੀ ਦੋਸਤੋ ਸਾਢੇ ਬਾਹਠ ਇੰਚ ਦੀ ਨੁਕਰੀ ਮਾਂ ਦਾ, ਤੇ ਨੁਕਰਾ ਹੀ ਪਿਓ ਹੈ ਇਹਦਾ। ਡੋਡਾਂ ਵਾਲੇ ਪ੍ਰਿੰਸ ਦਾ ਦੋਸਤੋ ਪੋਤਾ।
ਡੋਡਾਂ ਵਾਲੇ ਪ੍ਰਿੰਸ ਦਾ ਬੱਚਾ ਸੀ ਨੁਕਰਾ ਘੋੜਾ ਤੇ ਉਹਦਾ ਗਾਂਹ ਬੱਚਾ, ਤੇ ਬਾਲ ਭੌਰੀਆਂ ਵੱਲੋਂ ਸਾਫ਼ ਆ, ਸਿੱਟਾ ਹੈ ਨਹੀਂ, ਮੱਥੇ ਸਿੰਗਲ ਭੌਰੀ ਆ, ਨਕੰਦ ਬੱਚਾ, ਦਸ ਮਹੀਨੇ ਉਮਰ ਆ। ਰਾਜੀ ਲਿੱਸਾ ਤੁਹਾਡੇ ਸਾਹਮਣੇ ਆ, ਨਖਰਾ ਨੁਖਰਾ ਸੋਹਣਾ, ਹੱਡ ਗੋਡੇ ਦਾ ਮਜ਼ਬੂਤ ਆ, ਮੰਨ ਲਓ ਡੱਫਲ ਸਰੀਰ ਦਾ, ਖੁੱਲ੍ਹਾ ਬੰਨ ਵਾਲਾ, ਸੇਵਾ ਕਰਨ ਵਾਲੇ ਬਣਿਓ, ਬਣੂ ਬਹੁਤ ਚੰਗਾ। ਖੜਨੀ ਖੁੜਨੀ ਵੀ ਚੰਗੀ ਆ, ਗਰਦਨ ਲੰਮੀ ਆ, ਮੂੰਹ ਬਰੀਕ ਆ ਤੇ ਪੁੱਠਾ ਪੱਠਾ ਸੋਹਣਾ ਬੱਚੇ ਦਾ। ਸੋ ਜਿਹੜਾ ਭਰਾ ਮੇਰਾ ਵਛੇਰਾ ਨੁਕਰਾ ਭਾਲਦਾ ਸੀ, ਉਹਨਾਂ ਦੀ ਭਾਲ ਪੂਰੀ ਹੋ ਗਈ। ਇੱਕ ਵਾਰ ਆ ਵਛੇਰਾ ਜ਼ਰੂਰ ਆ ਕੇ ਦੇਖ ਕੇ ਜਾਓ, ਰੇਟ ਜਾਇਜ਼ ਆ, ਲੱਖੋਂ ਥੱਲੇ ਆ, ਹਜ਼ਾਰਾਂ 'ਚ ਮੁੱਲ ਆ। ਸੋ ਨੰਬਰ ਵੀ ਮੈਂ ਦਿੰਦਾ, ਨੰਬਰ ਨੋਟ ਕਰ ਲਿਓ, ਇੱਕ ਵਾਰ ਬੱਚੇ ਝਲਕ ਮਾਰ ਲਓ। ਬਹੁਤ ਚੰਗਾ ਬੱਚਾ ਬਾਈ, ਸੋਹਣਾ ਬਣੂ ਬੱਚਾ, ਸੰਭਾਲ ਕਰਨ ਵਾਲੇ ਬਣਿਓ। ਤੇ ਨੰਬਰ ਹੈਗੇ ਆਪਣੇ ਅਠਾਨਵੇਂ ਸੱਤ ਸੌ ਬਾਈ, ਅਠਾਨਵੇਂ ਨੌ ਸੌ ਸੱਠ, ਅਠਾਨਵੇਂ ਪੰਜ ਸੌ ਪਚਵੰਜਾ, ਉਨਾਨਵੇਂ ਜ਼ੀਰੋ ਸਤਾਰਾਂ। ਤੇ ਮਿਲਦੇ ਹਾਂ ਜਲਦ ਆਪਾਂ ਨਵੀਂ ਵੀਡੀਓ ਨਾਲ। ਬਹੁਤ ਬਹੁਤ ਧੰਨਵਾਦ।